ਨੇ ਪਰਸੋਂ ਚੌਥੇ ਰਲੀ ਭੁਗਤ ਨਾਲ।
ਉਰੀ ਪਿਆ ਸੀ ਬਈ, ਇਹ ਹੁਣੀ ਚੱਕਿਆ ਹਨਾ?
ਪਰਸੋਂ, ਪਰਸੋਂ।
ਪਰਸੋਂ ਚੱਕਿਆ ਜੀ।
ਬੇੜਾ ਗਰਕਣ ਤੇ ਆਇਆ ਪੰਜਾਬੀਆਂ ਦਾ। ਅਸੀਂ ਪਿੰਡ ਫਫੜੇ ਭਾਈ ਮਾਨਸਾ ਜ਼ਿਲ੍ਹੇ 'ਚ ਖੜੇ ਆ। ਆਹ ਬੋਹੜ ਵੱਢਿਆ ਬਾਈ ਬੰਦਿਆਂ ਨੇ, ਸੱਥ ਦੇ ਵਿਚਾਲੇ ਖੜਾ ਬੋਹੜ ਵੱਢਿਆ। ਇਹ ਬੋਹੜ ਦੀ ਕਹਾਣੀ ਜੁੜਦੀ ਹੈ ਇੱਕ ਨੌਜਵਾਨ ਦੇ ਨਾਲ, ਜਿਹੜਾ ਨੌਜਵਾਨ ਵਿਚਾਰਾ ਮਾਰਿਆ ਜਾਂਦਾ ਤੇ ਉਸ ਦਾ ਬਾਪ ਆ ਖੜਾ ਮੇਰੇ ਕੋਲੇ। ਇਹ ਆਪਦੇ ਜਵਾਕ, ਆਪਦੇ ਪੁੱਤ ਦੀ ਯਾਦ ਦੇ ਵਿੱਚ ਇਹ ਬੋਹੜ ਲਾਉਂਦਾ ਤੇ ਇਹਦਾ ਇੱਕ ਸੁਪਨਾ ਹੁੰਦਾ ਵੀ ਯਾਰ ਜਿਵੇਂ ਇਹ ਬੋਹੜ ਵੱਡਾ ਹੋਊਗਾ ਤੇ ਮੈਂ ਆਪਦੇ ਪੁੱਤ ਨੂੰ ਯਾਦ ਕਰ ਲਿਆ ਕਰੂੰਗਾ ਇਸ ਬੋਹੜ ਦੇ ਬਹਾਨੇ। ਸੋ ਇਹ ਬੋਹੜ ਹੁਣ ਤੁਸੀਂ ਬਾਈ ਕੈ ਸਾਲ ਹੋ ਗਏ, ਕਿੰਨੇ ਸਾਲ ਪਹਿਲਾਂ ਲਾਇਆ ਇਹ?
ਮੈਨੂੰ ਜੀ 10 ਸਾਲ ਹੋ ਗਏ ਜੀ ਆਹ ਬੋਹੜ ਲਾਏ ਨੂੰ।
10 ਸਾਲ ਦਾ ਤੂੰ ਪਾਲਦਾ ਰਿਹਾ?
ਮੈਂ ਤਾਂ ਜੀ ਲਾ ਕੇ ਜੀ ਆਪਾਂ।
ਕਿਹੜੀ ਯਾਦ ਚ ਲਾਇਆ ਸੀ ਤੁਸੀਂ, ਕਿਵੇਂ ਲਾਇਆ ਸੀ?
ਮੈਂ ਬੱਚੇ ਦੀ ਯਾਦ ਚ।
ਬੱਚੇ ਦੀ ਯਾਦ ਚ ਲਾਇਆ ਸੀ।
ਮੇਰਾ ਮੁੰਡਾ ਗੁਜ਼ਰ ਗਿਆ ਸੀ।
ਤੇਰਾ ਮੁੰਡਾ ਮਰ ਗਿਆ ਸੀ।
ਹਾਂਜੀ।
ਉਹਦੀ ਯਾਦ ਚ?
ਉਹਦੀ ਯਾਦ ਚ ਲਾਏ ਸੀ ਮੈਂ, ਪੰਜ ਬੋਹੜ ਸੁੱਖੇ ਸੀ, ਪੰਜੇ ਲਾਏ।
ਅੱਛਾ।
ਹਾਂਜੀ।
ਅੱਛਾ, ਪੰਜ ਬੋਹੜ ਲਾਏ ਤੂੰ।
ਹਾਂਜੀ।
ਇੱਕ ਇੱਥੇ, ਚਾਰ ਹੋਰ ਪਾਸੇ।
ਹਾਂਜੀ, ਹਾਂਜੀ।
ਉਹ ਖੜੇ ਆ?
ਇਹ ਦੋ ਕਰਤੇ ਜੀ।
ਦੋ ਵੱਢ ਤੇ।
ਇੱਕ ਆਹ, ਇੱਕ
ਇੱਕ ਆਹ ਵੱਢ। ਇਹ ਸੱਥ 'ਚ ਖੜੇ ਆ ਅਸੀਂ, ਫਫੜਿਆਂ ਦੀ ਸੱਥ ਆ ਇਹ ਫਫੜੇ ਭਾਈ ਦੀ। ਆ ਚਾਰ ਤੋਂ ਸੱਥ ਦਿਖਾ ਦੇ। ਕੋਈ ਕਿਸੇ ਦਾ ਘਰ ਨਹੀਂ ਆਲੇ ਦੁਆਲੇ।
ਆਹ ਧਰਮਸ਼ਾਲਾ ਵੀ ਦਿਖਾ ਦੇ।
ਆਹ ਧਰਮਸ਼ਾਲਾ ਇੱਥੇ ਆਹ ਦੇਖ ਲਓ, ਆਹ ਧਰਮਸ਼ਾਲਾ ਹੈ। ਧਰਮਸ਼ਾਲਾ ਦੇ ਇੱਥੇ ਬਾਹਰ 'ਚ ਖੜਾ ਇਹ ਬਾਹਰਲੇ ਪਾਸੇ। ਇਹ ਬੀਹੀ ਹੈ, ਚੌਂਕ ਪੈਂਦਾ, ਚੁਰਸਤਾ ਪੈਂਦਾ, ਚੌੜਾ ਰਾਹ ਹੈ। ਘੱਟੋ ਘੱਟ 50 ਫੁੱਟ ਇੱਥੇ, ਮਤਲਬ 50-60 ਫੁੱਟ ਚੌੜਾ ਥਾਂ ਹੋਣਾ ਹੈ, ਜਿੱਥੇ ਬੋਹੜ ਲੱਗਿਆ ਬਾਈ। ਬੋਹੜ ਘੱਟੋ ਘੱਟ ਇਹ ਕਾਫੀ ਮਤਲਬ ਹੋਣਾ 20 ਫੁੱਟ ਉੱਚਾ। ਕੋਈ ਤਾਰਾਂ ਨਹੀਂ ਲੱਗਦਾ ਇਹ, ਕਿਸੇ ਦੇ ਘਰੇ ਦੀ ਜੜ ਨਹੀਂ ਜਾਂਦੀ, ਕੋਈ ਪੱਤੇ ਨਹੀਂ ਡਿੱਗਦੇ। ਸੱਥ 'ਚ ਬੋਹੜ ਲੱਗ, ਸੱਥ 'ਚ ਬੰਦਿਆਂ ਨੇ ਖੜਿਆ, ਬੋਹੜ ਵੱਢਤਾ। ਹੁਣ ਇਹ ਕਤਲ ਹੀ ਇੱਕ ਤਰ੍ਹਾਂ ਦਾ। ਕੋਈ ਇਹਦੇ ਤੇ ਕਾਰਵਾਈ, ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਕੀਤੀ ਬਾਈ?
ਮੈਂ ਬਾਈ ਐਸਐਸਪੀ ਸਾਹਿਬ ਨੂੰ 25 ਤਰੀਕ ਨੂੰ ਲੈਟਰ ਪਾਇਆ।
ਹਾਂ।
ਡੀਸੀ ਸਾਹਿਬ ਨੂੰ ਪਾਇਆ।
ਹਾਂ।
ਬੰਦੇ ਅਣਪਛਾਤੇ ਸੀ।
ਹਾਂ।
ਉਸ ਤੋਂ ਬਾਅਦ ਬੰਦੇ ਮੈਂ ਪਛਾਣ ਲਏ। ਜਿਹੜੀ ਅਗਲੇਰੀ ਕਾਰਵਾਈ ਆ ਮੇਰੀ, ਬੰਦਿਆਂ ਦੇ ਨਾਮ ਲੈ ਕੇ ਪਾ ਰਿਹਾ ਮੈਂ ਸਪੈਸ਼ਲ। ਕੋਈ ਡਰ ਨਹੀਂ ਕਿਸੇ ਦਾ, ਮੇਰੇ ਨਾਲ ਲੱਗੇ ਕੋਈ ਨਾ ਲੱਗੇ, ਪਰ ਜਿਹੜੇ ਬੰਦੇ ਆਹ ਜੱਗ 'ਚ ਖੜੇ ਆ, ਇਹ ਜ਼ਮੀਰਾਂ ਵਾਲੇ ਨੇ, ਇਹ ਭਾਈ ਵੱਲੂ ਦੀ ਔਲਾਦ ਆ। ਜਿਹੜੇ ਉਹਦੇ ਵੀ ਜੁੜੇ ਸੀ, ਉਹ ਵੀ ਭਾਈ ਵੱਲੂ ਦੀ ਅਣਖ ਵਾਲੀ ਔਲਾਦ ਆ। ਜਿਹੜੇ ਰਫਾ ਦਫਾ ਕਰਨ ਤੇ ਲੱਗਿਆ, ਮੈਂ ਕਹਿਣਾ ਪਿੰਡ ਦੇ ਵਸਨੀਕ ਹੀ ਨਹੀਂ ਹੈਗੇ ਉਹ।
ਇਹ ਕੱਲਾ ਥੱਲੋਂ ਤਣਾ ਮੁੱਢ ਰਹਿ ਗਿਆ। ਉਹ ਜਿਹੜਾ ਉੱਤੋਂ ਵੱਢਿਆ ਸੀਗਾ 20 ਫੁੱਟ ਦਾ, ਉਹ ਪਹਿਲਾਂ ਪਿਆ ਰਿਹਾ 2 ਦਿਨ, ਪਰਸੋਂ ਰਾਤ ਨੂੰ ਉਹ ਵੀ ਮੁੱਦਾ ਗਾਇਬ ਕਰਤਾ। ਮਸਲਾ ਕੀ ਹੈ ਇਹਨਾਂ 'ਚ? ਇੱਕ ਦੇ ਧੌਣ 'ਚ ਉਹੀ ਸਰਕਾਰੀ ਜਿਹੜਾ ਕਿੱਲਾ ਹੁੰਦਾ ਫਸਿਆ ਵਾ, ਪੁਲਿਸ 'ਚ ਆ ਉਹ, ਪੰਜਾਬ ਪੁਲਿਸ 'ਚ ਹੈ ਤੇ ਭਗਵੰਤ ਮਾਨ ਦੀ ਮਾਤਾ ਜੀ ਦੇ ਨਾਲ ਸਿਕਿਉਰਿਟੀ ਚੱਲਦਾ ਹੈ, ਉਹਦੀ ਸਿਕਿਉਰਿਟੀ 'ਚ ਲੱਗਿਆ ਵਾ, ਉਹਦਾ ਸੁਰੱਖਿਆ ਗਾਰਡ ਹੈ, ਉਹਦਾ ਗਨਮੈਨ ਹੈ। ਉਹਦੇ ਧੌਣ 'ਚ ਉਹ ਕਿੱਲਾ ਵੀ ਮੇਰੇ ਨਾਲ ਸਰਕਾਰ ਆ, ਮੈਨੂੰ ਕਿਹੜਾ ਬੋਲ ਦੂੰ। ਇੱਕ ਉਹ ਸੀ, ਇੱਕ ਦੋ ਬੰਦੇ ਹੋਰ ਸੀ, ਲਾ ਕੇ ਉਂਗਲ ਤੇ ਆਹ ਬੋਹੜ ਵਢਾਤਾ। ਯਾਰ ਜੇ ਇੰਨਾ ਐਂ ਇਸ ਤਰ੍ਹਾਂ ਹੋਣ ਲੱਗ ਗਿਆ, ਦਰਖਤਾਂ ਨੂੰ ਤਾਂ ਪਤਾ ਨਹੀਂ ਕੀ ਲੋਕਾਂ ਦਾ ਦਰਖਤਾਂ ਨੇ ਨੁਕਸਾਨ ਕਰਤਾ। ਦਰਖਤਾਂ ਨੂੰ ਤਾਂ ਅੰਨ੍ਹੇ ਵਾਹ ਹੋ ਕੇ ਪੈ ਗਏ ਲੋਕ।
ਸੋ ਐਸਐਸਪੀ ਕੋਲ ਦਰਖਾਸਤ ਹੋਰ ਕਿਹਦੇ ਕੋਲ ਗਈ ਆ?
ਹੋਰ ਪਾ ਰਿਹਾ ਬਾਈ ਨੇਮ ਪਾਉਂ ਬਾਈ, ਹੁਣ ਜਿਹੜੀ ਅਗਲੀ ਆ ਦਰਖਾਸਤ ਉਹ ਬਾਈ ਨੇਮ ਪਾ ਰਿਹਾ ਮੈਂ।
ਬਾਕੀ ਤੁਸੀਂ ਦੱਸ ਦਿਓ ਕਿ ਇਹਨਾਂ ਨੂੰ ਪਾਉਣੀ ਸੀ ਉਹਨਾਂ ਨੂੰ ਪਾ ਦਾਂਗੇ।
ਪਰ ਜੇ ਤਾਂ ਦੇਖੋ ਤੁਸੀਂ ਇਹਨਾਂ ਨਗਰ ਖੜਾ, ਦੇਖੋ ਸਾਂਝਾ ਮਸਲਾ ਯਾਰ, ਆਪਾਂ ਇਹਨੂੰ ਪਾਰਟੀਆਂ 'ਚ ਵਾੜ ਦਿੰਦੇ ਆ ਹਨਾ।
ਵੀ ਆਪਾਂ ਤੁਹਾਡੇ ਸਾਰਾ ਸਹਿਮਤ ਉੱਥੇ ਨਾਲ ਆ, ਤੁਸੀਂ ਨਾਲ ਹੋ ਆਪਣੇ।
ਅਸੀਂ ਤਾਂ ਤੁਹਾਡੇ ਕੋਲ ਤਾਂ ਆਏ ਆ, ਸਾਨੂੰ ਤਾਂ ਵੈਸੇ ਰੁੱਖਾਂ ਨਾਲ ਪਿਆਰ ਆ, ਜਿੱਥੇ ਰੁੱਖ ਵੱਢੇ ਜਾਂਦੇ ਅਸੀਂ ਉੱਥੇ ਆ ਕੇ ਨਾਲ ਖੜਦੇ ਆ।
ਧੰਨਵਾਦ ਬਾਈ।
ਤੁਹਾਡੇ ਪਿੰਡ ਦੇ ਮੁੰਡੇ ਨੇ ਫੋਨ ਕੀਤਾ, ਕਹਿੰਦਾ ਬਾਈ ਸਾਡੇ ਮੈਨੂੰ ਫੋਟੋਆਂ ਹੀ ਭੇਜੀਆਂ, ਦੁੱਖ ਲੱਗਾ ਵੀ ਐਡਾ ਵੱਡਾ ਬੋਹੜ ਵੱਢ ਕੇ ਆ ਸਿੱਟਿਆ ਪਿਆ ਯਾਰ। ਸੋ ਤੁਹਾਡੇ ਪਿੰਡ ਦਾ ਫਰਜ਼ ਬਣਦਾ, ਵੱਡਾ ਨਗਰ ਆ ਯਾਰ, ਵੀ ਘੱਟੋ ਘੱਟ ਸਾਂਝੇ ਮਸਲਿਆਂ ਦੇ ਸਹੀ ਮਸਲਿਆਂ ਦੇ ਨਾਲ ਖੜ ਗਏ ਅਸੀਂ ਬੰਦੇ।
ਬਾਕੀ ਬਾਈ ਜਿੰਨਾ ਵੀ ਕੋਈ ਪਿੰਡ 'ਚ ਕੋਈ ਆਪਾਂ ਕੰਮ ਧੰਦਾ ਕਰਦੇ ਹਾਂ, ਹੋਰ ਕਰਦੇ ਹਾਂ, ਸਾਰਾ ਇਹ ਸੱਥ 'ਚ ਹੀ ਜਾ ਕੇ ਹੁੰਦਾ, ਇਕੱਠ ਹੁੰਦਾ ਜਿੰਨਾ ਹੁੰਦਾ।
ਹਾਂ, ਹੁਣ ਆਹ ਦਾ ਬੈਂਚ
ਬਹੁਤ ਵਧੀਆ ਸੀ ਜੀ,
ਸਾਰਾ ਸੱਥ 'ਚ ਹੁੰਦਾ, ਕੋਈ ਪਿੰਡ ਦਾ ਇਕੱਠ ਕਰਨਾ
ਜਾ ਰੱਖਿਆ ਵਾ, ਸਾਰੀ ਛਾਂ ਸੀ ਇਹਦੀ ਯਾਰ, ਖੜਦੇ ਸੀਗੇ।
ਬਾਹਲੀ ਤਕੜੀ ਛਾਂ ਸੀ ਬਈ।
ਸਾਰਾ ਸੱਥ 'ਚ ਹੁੰਦਾ।
ਹੁਣ ਆਪਾਂ ਸਾਰੇ ਧੁੱਪੇ
ਉਰੇ ਮੇਲੇ ਵੇਲੇ ਲੋਕ
100 ਬੰਦਾ ਬਹਿ ਜਾਂਦਾ
ਮੇਨ ਚੀਜ਼ ਹੈ।
ਕਿੰਨੇ ਬੰਦੇ ਬਹਿੰਦੇ ਸੀ ਬਾਈ?
ਨਗਰ ਕੀਰਤਨ ਨਿਕਲਦਾ ਸੀ, ਪਾਣੀ ਦੀ ਛਬੀਲ ਲਾਉਂਦੇ ਸੀ ਥੱਲੇ, ਹੋਰ ਸਾਰਾ ਕੁਝ ਹੁੰਦਾ ਸੀ।
ਪਰ ਹੁਣ ਤੁਹਾਡੇ ਨਗਰ ਤੇ ਗੱਲ ਖੜੀ ਆ ਵੀ ਇਹ ਬੰਦਿਆਂ ਨੂੰ ਸਬਕ ਕਿਵੇਂ ਸਿਖਾਉਣਾ। ਜੇ ਨਗਰ ਇੱਕ ਪਾਸੇ ਜੁੜ ਗਿਆ ਤਾਂ ਬੰਦੇ ਗੋਡਿਆਂ ਭਾਰ ਆ ਜਾਣਗੇ। ਉਹ ਟਾਹਲੀਆਂ ਦਾ ਪਰਚਾ ਕਰਾਇਆ ਤੁਸੀਂ ਦੇਖਿਆ ਮੈਂ, ਸਰਕਾਰ ਝੋਗੀ ਇੱਕ ਪਾਸੇ ਖੜ ਗਈ, ਉੱਥੋਂ ਦਾ ਐਮਐਲਏ ਬਲਕਾਰ ਸਿੱਧੂ ਨਾਲ ਖੜ ਗਿਆ ਆ ਕੇ।
ਮੈਨੂੰ ਪਤਾ ਬਾਈ ਗੱਲ ਦਾ।
ਪਰ ਮੈਂ ਕਹਿੰਦਾ ਸੀਗਾ, ਮੈਂ ਕਿਹਾ ਮੈਂ ਚੱਕ ਕੇ ਟਾਹਲੀਆਂ ਹਾਈਵੇ ਜਾਮ ਕਰੂੰ ਜੇ ਨਾ ਪਰਚਾ ਦਿੱਤਾ। ਫੇਰ ਜਾ ਕੇ 379 ਦਾ ਪਰਚਾ ਚੋਰੀ ਦਾ ਨਾ ਬੰਦਿਆਂ ਤੇ ਹੋਇਆ। ਚਲੋ ਤੁਹਾਡਾ ਫਰਜ਼ ਪਿੰਡ ਵਾਲਿਆਂ ਦਾ ਬਣਦਾ, ਅਸੀਂ ਤਾਂ ਭਰਾਵੋ ਨਾਲ ਖੜ ਜਾਂਗੇ ਆ।
ਸਿਆਣੀ ਗੱਲ ਆ
ਬਸ ਬਾਈ ਤੁਹਾਡੀ ਵੀ ਸਾਨੂੰ ਸਪੋਰਟ ਚਾਹੀਦੀ ਹੈ ਜੀ।
ਹਾਂ, ਕੋਈ ਗੱਲ ਨਹੀਂ, ਤੁਸੀਂ ਹੁਣ ਇਹਦੇ ਉੱਤੇ ਆਪਾਂ ਇੱਕ ਵਾਰੀ ਪ੍ਰਸ਼ਾਸਨ ਨੂੰ, ਠੀਕ ਆ, ਪੁਲਿਸ ਨੂੰ ਵੀ ਦਿਓ, ਇਹ ਜਿਹੜਾ ਆਪਣਾ ਜੰਗਲਾਤ ਮਹਿਕਮਾ ਉਹਨੂੰ ਵੀ ਦਿਓ, ਉਹਨਾਂ ਨੂੰ ਵੀ ਦਿਓ, ਸਾਰਾ ਵੀਡੀਓ ਵਗੈਰਾ ਦੀਆਂ ਭੇਜੋ ਵੀ ਸੱਥ ਦੇ ਵਿਚਾਲੇ, ਜਾਂ ਕੋਈ ਦੱਸ ਦੇ ਵੀ ਆਲੇ ਦੁਆਲੇ ਘਰ ਆ ਕਿਸੇ ਦਾ।
ਬਾਈ। ਤਾਂ ਕੱਲ ਗੱਲ ਹੋਈ ਆ, ਉਹਦੀ ਨਾਲ ਦੀ ਨਾਲ ਹੀ ਆ ਗਿਆ ਆਪਣੇ ਕੋਲੇ। ਜਾਂ ਕ੍ਰਿਸ਼ਨ ਕੁਮਾਰ ਜੀ ਨਾਲ ਟਾਈ ਅਪ ਕਰ ਰਹੇ ਆ ਜੀ। ਹਾਂਜੀ
ਮੈਂ ਕਹਿੰਦਾ ਕਿਸੇ ਦੇ ਘਰੇ ਕੋਈ ਦੂਰ ਤੱਕ ਟਾਹਣੀ ਨਹੀਂ ਜਾਂਦੀ ਹੋਣੀ ਇਹਦੀ ਯਾਰ।
ਬਾਈ, ਸਾਬਤ ਕਰਦੇ ਵੀ ਸਾਡੇ ਤੇੜ ਆ ਗਈ, ਸਾਡਾ ਪਾਣੀ ਸੁੱਕ ਗਿਆ, ਸਾਬਤ ਕਰ ਦੇ ਕੋਈ ਮਰਜ਼ੀ ਬੰਦਾ।
ਹਾਂ,
ਵੀ ਕੋਈ ਡਿੱਕਾ ਦੱਸ ਦੋ ਬਈ, ਵੀ ਕਿਸੇ ਵੀ ਤਰ੍ਹਾਂ ਦਾ ਹੋਵੇ ਕੋਈ ਵੀ।
ਐ ਤਾਂ ਜੀ ਫਿਰ ਮੇਰਾ ਘਰ ਤਾਂ ਫਿਰ ਇਹਨਾਂ ਤਣਿਆਂ ਤੇ ਖੜਾ ਹੋਊਗਾ ਜੀ।
ਸੋ ਦੁਬਾਰੇ ਭਾਵੇਂ ਇਕੱਠ ਰੱਖ ਲਓ, ਸਮੁੱਚਾ ਨਗਰ ਇਕੱਠੇ ਹੋਵੋ ਬਾਈ ਇਸ ਮਸਲੇ।
ਯਾਰ ਕਤਲ ਹੈਗਾ ਬੰਦੇ ਦੇ ਕਤਲ ਹੈ।
ਇਹ ਕਤਲ ਹੈ ਯਾਰ। ਇੱਕ ਰੁੱਖ, ਮੇਰੀ ਗੱਲ ਸੁਣ, ਬੋਹੜ ਤਾਂ ਵੈਸੀ ਬਾਈ 25 30 ਸਾਲ ਦਾ, 40 ਸਾਲ ਦਾ ਤਿਆਰ ਹੁੰਦਾ ਹੀ ਲਾ ਦਿੰਦਾ।
ਹਾਂਜੀ, ਲਾ
ਜੇ ਖੜਾ ਰਵੇ ਸਹੀ ਤਰੀਕੇ ਨਾਲ, ਆਪਾਂ ਨਾ ਵੱਢ ਕੇ ਕੱਟ ਕੇ 200 ਸਾਲ 150 ਸਾਲ ਤਾਂ ਆਰਾਮ ਨਾਲ ਬੋਹੜ ਦੀ ਉਮਰ ਚਲੀ ਜਾਂਦੀ।
ਆਰਾਮ ਨਾਲ ਰਹਿੰਦਾ।
ਪਰ ਆਪਣੇ ਪਿੰਡਾਂ 'ਚ ਬਾਈ ਧੜੇਬਾਜ਼ੀਆਂ ਹੁਣ ਕਾਰਨ ਕੀ ਹੋਣਾ, ਅੱਧਾ ਪਿੰਡ ਤੁਹਾਡੇ ਨਾਲ ਖੜ ਜੂ, ਦੂਜੇ ਉਹਦੇ ਨਾਲ ਖੜ
ਹਾਂਜੀ,
ਲੱਕੇ ਬਾਈ ਗੱਲ ਪਤਾ ਕੀ ਆ, ਮੈਂ ਦੱਸਦਾ ਇਹ ਸਿਸਟਮ ਕੀ ਆ।
ਜਾਣਗੇ। ਹਾਲਾਤ ਆ ਇਸੇ ਕਰਕੇ ਸਹੀ।
ਮੈਂ ਇੱਕ ਗੱਲ ਕਲੀਅਰ ਕਰਦਾ ਤੁਹਾਨੂੰ, ਇੱਕ ਗੱਲ ਕਲੀਅਰ ਕਰਦੇ ਆ ਅਸੀਂ ਸਾਰੇ ਪ੍ਰਾਈਵੇਟ ਜੌਬ ਵਾਲੇ ਆ, ਪ੍ਰਾਈਵੇਟ ਜੌਬ ਵਾਲਾ ਸਵੇਰੇ ਜਾਣਾ, ਮੈਨੂੰ ਨਗਰ ਚ ਕੀ ਹੋ ਰਿਹਾ ਮੈਨੂੰ ਨਹੀਂ ਪਤਾ।
ਕੋਈ ਬਾਤ 10 ਸਾਲ ਪਾਲਦਾ ਰਿਹਾ, ਪੜੋਸਦਾ ਰਿਹਾ, 10 ਸਾਲਾਂ ਬਾਅਦ ਵੜਤਾ ਸਾਨੂੰ।
ਮੈਨੂੰ ਆਹ ਮੁੰਡੇ ਤੋਂ ਪਤਾ ਲੱਗਿਆ, ਆਪਣਾ ਬਲਵੀਰ ਆ, ਇਹਨੇ ਉਹਦੇ ਵੀਡੀਓ ਬਣਾਈ ਆ, ਇਹਨੇ ਵੀਡੀਓ ਬਣਾ ਕੇ ਪਾਤੀ। ਸ਼ਾਮ ਨੂੰ ਇੱਥੇ 15 ਜਣਿਆਂ ਨੇ ਡੱਕ ਕੇ ਇਹਨੂੰ ਇਕੱਲੇ ਨੂੰ ਘੇਰ ਲਿਆ। ਮੈਨੂੰ ਕਹਿੰਦਾ ਬਾਈ ਗੱਲ ਐਂ ਕਰਕੇ ਆਏਗੀ। ਫਿਰ ਅਸੀਂ ਸੋਸ਼ਲ ਮੀਡੀਆ ਤੇ ਆਪਣੇ ਪੇਜ ਨੇ, ਅਸੀਂ ਉੱਥੇ ਗੱਲ ਚੱਕੀ।
ਹੂੰ
ਮੈਂ ਕਿਹਾ ਜੀਤੋ ਹੁੰਦਾ ਅਸੀਂ ਗੱਲ ਕਾਰਵਾਈ ਕਰਾਂਗੇ, ਉਹ ਕਰ ਲਓ, ਸਾਡਾ ਕੀ ਕਰਨਾ।
ਹੂੰ
ਦੂਜੀ ਗੱਲ, ਜਿਹੜੇ ਬੰਦੇ ਇਸ ਟਾਈਮ ਸਰਪੰਚੀ ਦੀ ਸ਼ਾਮ ਨੂੰ ਫੀਲਿੰਗ ਲੈ ਕੇ ਪੈਂਦੇ ਆ ਵੀ ਮੋਹਰ ਲਾਵਾਂਗੇ ਤੜਕੇ ਫਾਰਮ ਤੇ, ਉਹ ਬੰਦੇ ਇਸ ਮੁੱਦੇ ਨੂੰ ਇੰਨਾ ਰਫਾ ਦਫਾ ਕਰਨ ਦੇ ਵਿੱਚ ਨੇ, ਇੰਨਾ ਸਾਨੂੰ ਕਹਿੰਦੇ ਤੁਸੀਂ ਰਾਜਨੀਤੀ ਕਰਨੀ, ਅਸੀਂ ਕਰਨੀ ਕੀ ਹੈ? ਇਹ ਤਾਂ ਕੁੱਤੇ ਬੰਦਿਆਂ ਦਾ ਕੰਮ ਆ ਰਾਜਨੀਤੀ, ਇਹ ਜਿਹੜੇ ਕਰੀ ਜਾਂਦੇ ਨੇ, ਜਿਹੜੇ ਸਰਪੰਚੀਆਂ ਭਾਲਦੇ ਆ।
ਯਾਰ
ਸਾਨੂੰ ਚੀਜ਼ ਦੀ ਲੋੜ ਨਹੀਂ ਹੈਗੀ ਇਹਨਾਂ ਦੀ।
ਸਰਪੰਚ ਬਣਨ ਤੋਂ ਪਹਿਲਾਂ ਤੁਸੀਂ ਦਰਖਤ ਪੱਟੀ ਨਾ ਬਣ ਕੇ ਖਬਰਾਂ ਕੀ ਕੋ ਪੱਟੋਗੇ
ਚੰਗੇ ਕੰਮ ਕਰੋਗੇ ਫੇਰ ਬਣੋਗੇ। ਫੇਰ ਬਣ ਕੇ ਤਾਂ ਬਈ ਕਦੋਂ ਪਾਵਰ ਆ ਗਈ ਫੇਰ ਤਾਂ
ਹਾਂ ਠੀਕ ਆ, ਸਾਨੂੰ ਕਹਿੰਦੇ ਤੁਸੀਂ ਟਾਇਲ ਰੋਕੋਗੇ।
ਹੈ।
ਸਿੰਗਲਾ ਸਾਹਿਬ ਦਾ ਧੰਨਵਾਦ ਕਰਦੇ ਆ ਵੀ ਉਹਨਾਂ ਨੇ ਟਾਇਲ ਸਾਨੂੰ ਮੈਂਸ਼ਨ ਕੀਤੀ, ਸਾਨੂੰ ਟਾਇਲ ਉਹਨਾਂ ਨੇ ਦਿੱਤੀ, ਬਕਾਇਦਾ ਧੰਨਵਾਦ ਕਰਦੇ ਆ। ਪਰ ਸਿੰਗਲਾ ਸਾਹਿਬ ਕਹਿ ਕੇ ਗਏ ਸੀ ਬੋਰਡ ਨੂੰ ਹੱਥ ਨਹੀਂ ਲਾਉਣਾ, 20-30 ਹਜ਼ਾਰ ਦੀ ਲੋੜ ਆ ਮੈਂ ਦਊਂ ਤੁਹਾਨੂੰ।
ਸੋ ਠੀਕ ਆ ਬਾਈ, ਤੁਸੀਂ ਖੜੋ, ਅਸੀਂ ਤੁਹਾਡੇ ਨਾਲ ਆ ਹਰ ਪੱਖ ਤੋਂ, ਠੀਕ ਆ। ਆਪਦੀ ਕਾਰਵਾਈ ਤੁਹਾਨੂੰ ਪਿੰਡ ਪੱਧਰ ਤੇ ਕਰਨੀ ਪੈਣੀ ਹੈ। ਇਹ ਦੇਖੋ, ਜੇ ਅਸੀਂ ਇਹ ਰੁੱਖਾਂ ਨੂੰ ਬਚਾਉਣਾ ਹੈ, ਧਰਤੀ ਨੂੰ ਬਚਾਉਣਾ ਹੈ, ਤਾਂ ਤੇ ਜਿਹੜੀ ਮਰਜ਼ੀ ਪਾਰਟੀ ਨਾਲ ਜੁੜੇ ਹੋ, ਅੱਡ ਗੱਲ ਹੁੰਦੀ। ਪਰ ਇਹ ਜਿਹੇ ਮਸਲੇ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜਿੱਥੇ ਰੁੱਖ ਕੱਟੇ ਵੱਢੇ ਜਾਂਦੇ ਆ, ਵਿਰੋਧ ਕਰੋ ਡਟ ਕੇ, ਉਹਦੀ ਵੀਡੀਓ ਬਣਾ ਕੇ ਵਾਇਰਲ ਕਰੋ। ਉਹ ਜਿਹੜੇ ਵੀ ਉੱਥੇ ਮੌਕੇ ਦੇ ਕੋਈ ਅਧਿਕਾਰੀ ਆ ਜੰਗਲਾਤ ਮਹਿਕਮੇ ਦੇ, ਕੋਈ ਡੀਸੀ, ਕੋਈ ਡੀਐਫਓ, ਕੋਈ ਐਸਐਸਪੀ, ਉਹਨਾਂ ਤੱਕ ਇਹ ਧਿਆਨ ਚ ਲਿਆਓ ਵੀਡੀਓ ਬਣਾ ਕੇ। ਨਹੀਂ ਕਾਰਵਾਈ ਕਰਦੇ, ਸਾਡੇ ਧਿਆਨ ਚ ਲਿਆਓ, ਅਸੀਂ ਆਵਾਂਗੇ।
ਬਸ ਤੁਹਾਡੇ ਨਾਲ
ਇਹ ਕਤਲ ਹੈ ਇੱਕ ਤਰ੍ਹਾਂ ਦਾ, ਬਹੁਤ ਵੱਡਾ ਕਤਲ ਆ।
ਸਮੁੱਚਾ ਇਕੱਠ ਰੱਖ ਲੈਂਦੇ ਆ, ਠੀਕ ਹੈ ਬਾਈ।
ਇਹ ਕਤਲ ਨੇ, ਇਹ ਕਤਲਾਂ ਨੂੰ ਜੇ ਆਪਾਂ ਰੋਕਣਾ, ਰੁੱਖਾਂ ਨੂੰ ਆਪਾਂ ਬਚਾਉਣਾ, ਜਿਵੇਂ ਚਿਪਕੋ ਅੰਦੋਲਨ ਚੱਲਿਆ ਸੀਗਾ, ਉਹੋ ਜਿਹੇ ਅੰਦੋਲਨ ਸਾਨੂੰ ਕਰਨ ਦੀ ਲੋੜ ਆ। ਪੰਜਾਬ ਦੇ ਲੋਕਾਂ ਨੂੰ ਪਾਰਟੀਆਂ ਨੂੰ ਧੜਾਂ ਤੋਂ ਉੱਪਰ ਉੱਠ ਕੇ ਇਹ ਰੁੱਖ ਬਚਾ ਲਓ। ਆਹ ਕੁਝ ਵੀ ਨਹੀਂ ਗੱਲ ਯਾਰ, ਆਹ 10 ਸਾਲ ਦਾ ਰੁੱਖ ਵੱਢ ਕੇ ਉਹ ਮਾਰਿਆ, ਉਹ ਬੰਦਾ ਵਿਚਾਰਾ ਜਿਹਦਾ ਬੱਚਾ ਮਰਿਆ ਆਹ ਖੜਾ।
ਬਈ 10 ਦਿਨ ਤੇ ਮੰਜੇ 'ਚ ਹੀ ਨਹੀਂ ਉੱਠਿਆ ਜੀ।
ਕੰਮ ਤੇ ਨਹੀਂ ਗਿਆ ਬਾਈ ਇਹ, ਇਹਨੂੰ ਅਸੀਂ ਹੌਸਲਾ ਦਿੱਤਾ ਵੀ ਬਾਈ ਕੋਈ ਗੱਲ ਨਹੀਂ
ਇਹ ਜੀ ਜਦੋਂ ਅਸੀਂ ਇਹਦੀ ਉਹ ਕਰਨ ਲੱਗੇ ਤਾਂ ਸਾਨੂੰ ਇਹ ਵੀ ਡਰਾਵੇ ਆਏ ਨੇ, ਤੈਨੂੰ ਤਾਂ ਅਸੀਂ
ਇਹਨਾਂ ਨੂੰ ਜਾਨੀ ਮਾਲੀ ਨੁਕਸਾਨ ਦੀਆਂ ਧਮਕੀਆਂ ਆਈਆਂ।
ਜਾਨੀ ਮਾਲ ਮਾਰ ਕੇ ਨਾ ਤੈਨੂੰ ਤਾਂ ਪਤਾ ਹੀ ਨਹੀਂ ਲੱਗਣਾ ਇੱਥੇ ਬੰਦੇ।
ਅੱਛਾ।
ਹਾਂਜੀ, ਮੈਨੂੰ ਖੁਦ ਤਖਤ ਪੋਸਟ ਤੇ ਬਹਿ ਕੇ ਮੈਂ ਕਿਹਾ ਜਿੱਥੇ ਬੁਲਾਉਂਗੇ ਮੈਂ ਉੱਥੇ ਆ ਜਾਊਂਗਾ। ਹੋਰ ਦੱਸੋ।
ਇਹਨਾਂ ਦਾ ਘਰ ਨੇੜੇ ਆ ਬਾਈ, ਇਹ ਪਾਣੀ ਵੀ ਪਾਉਂਦੇ ਰਿਹਾ ਜੀ, ਆਹ ਵੀ ਘਰ ਆ ਜੀ।
ਥਾਈ ਦਾ ਸਮਾਨ ਆ ਮੇਰੇ ਕੋਲ, ਚਾਬੀ ਆ, ਜਦੋਂ ਹੀ ਕਹਿੰਦੇ ਮੋਟਰ ਚਲਾ ਭਾਈ ਜੀ, ਹਾਂ ਐਂ ਕਰ ਅਸੀਂ ਪਾਣੀ ਪਾਉਂਦੇ।
ਇਹਨਾਂ ਦਾ ਵੀ ਚਾਬੀ ਆ।
ਐਂ ਤਾਂ ਕਿ ਤੁਸੀਂ ਸਾਰੇ ਜੱਗ ਨੂੰ ਹੀ ਮਾਰ ਦਿਓਗੇ, ਐਂ ਤਾਂ ਤੁਸੀਂ ਆ ਦਿਖਾ ਦੇ, ਆਹ ਕਰਤੂਤ ਹੈ ਨਾ
ਫੋਨ ਹੀ ਨਹੀਂ ਚੱਕਿਆ ਬਾਈ।
ਇਹ ਵੀ ਮੁੰਡੇ ਇਹ ਮੁੰਡੇ
ਲੋਕਾਂ ਦੀ। ਆਹ 10 ਸਾਲ ਦਾ ਵੱਡਾ ਬੋਹੜ ਆ ਖੜਾ, ਮੁੱਢ ਆ ਖੜਾ। ਠੀਕ ਆ ਬਾਈ, ਲੜਾਈ ਲੜੋ, ਅਸੀਂ ਤੁਹਾਡੇ ਨਾਲ ਆ ਹਰ ਪੱਖ।
1800 ਰੁਪਿਆ।